ਕਿਉਂਕਿ ਬਹੁਤ ਵੇਟ ਕੀਤੀ ਹੈ ਔਰ ਸ਼ਾਇਦ ਉਹ ਖੁਸ਼ੀ ਅੱਧੀ ਮਿਲੀ ਸੀ, ਅੱਧੀ ਨਹੀਂ ਮਿਲੀ ਸੀ। ਅੱਜ ਸਾਰਿਆਂ ਦਾ ਰਿਐਕਸ਼ਨ ਮੈਂ ਦੁਬਾਰਾ ਦੇਖਿਆ।
ਸਟੋਰੀ ਅਲੱਗ ਹੈ।
ਗੁਰਨਾਮ ਐਜ਼ ਅ ਗੁਲਾਬ, ਖੁਸ਼ਬੂ ਹੀ ਖੁਸ਼ਬੂ ਹੈ।
ਫਿਲਮ ਦੀ ਕਹਾਣੀ ਬਹੁਤ ਵਧੀਆ ਲੱਗੀ।
ਤਕਰੀਬਨ ਹਰ ਇੱਕ ਨੂੰ ਪਰਿਵਾਰ ਨੂੰ ਬੈਠ ਕੇ ਵੇਖਣੀ ਚਾਹੀਦੀ ਹੈ। ਫੈਮਿਲੀ ਫਿਲਮ ਹੈ ਜੀ।
ਬਹੁਤ ਅੱਛੀ ਮੂਵੀ ਹੈ।
ਉਹ ਇੰਤਜ਼ਾਰ ਜਿਹੜਾ ਸੁਪਨੇ ਲੈਣ ਤੋਂ ਬਾਅਦ ਵੱਡੇ ਪਰਦੇ ਤੱਕ ਆਂਦਾ ਹੁੰਦਾ, ਪ੍ਰਾਂਜਲ, ਉਹਦੇ ਬਾਰੇ ਅੱਜ ਕੀ ਵਰਡਸ ਨੇ?
और बहुत अच्छा लगा आप लोगों का रिस्पांस देखे, जिस हिसाब से तालियां बज रही थी, जिस हिसाब से सीटियां बज रही थी ना, जाना है तो जाना है आप लोगों ने, इतनी अच्छी फिल्म लगी है।
ਰਾਈਟ, ਤੁਹਾਡਾ ਸ਼ਾਇਰਾਨਾ ਅੰਦਾਜ਼, ਲੇਕਿਨ ਉਸ ਦੇ ਨਾਲ ਜੋ ਆਰਕੈਸਟਰਾ ਡਾਂਸ ਵਾਲੇ ਜੋ ਤੁਹਾਡੇ ਜੈਸਚਰਸ ਨੇ, I just love that.
ਇਹ ਸਾਰਾ ਕ੍ਰੈਡਿਟ ਟੀਮ ਨੂੰ ਜਾਂਦਾ ਹੈ ਜਿਨ੍ਹਾਂ ਨੇ ਕੰਮ ਕਰਾਇਆ ਸਾਡੇ ਤੋਂ। ਮੈਨੂੰ ਇੱਦਾਂ ਲੱਗਦਾ ਉਹਨਾਂ ਦਾ ਸਾਡੇ ਸਾਰਿਆਂ ਤੇ ਬਹੁਤ ਹੱਥ ਹੈ ਵੀ ਅਸੀਂ ਇੰਨਾ ਵਧੀਆ ਕੰਮ ਕੀਤਾ ਤਾਂ ਉਹਨਾਂ ਦੇ ਸਿਰ ਤੇ।
ਸਾਰੇ ਕਹਿੰਦੇ ਆ ਪਿਆਰ ਦੀ ਡੈਫੀਨੇਸ਼ਨ ਚੇਂਜ ਹੋ ਗਈ ਐਂਡ ਬਲਾ ਬਲਾ ਬਲਾ, ਬਹੁਤ ਸਾਰੀਆਂ ਹੈ ਨਾ ਪਰਸੈਪਸ਼ਨਸ ਨੇ।
प्यार में है ही सेक्रीफाइस। कभी फैमिली की तरफ से होता है, कभी खुद के लिए होता है, पर कभी कभार की तरह आप प्यार में भी होते हो तो आप हमेशा देखते हो कि भाई अगले के लिए मैं वो करूँ जो वो खुश हो जिस चीज़ से।
ਅਸੀਂ ਸਾਰਿਆਂ ਨੇ ਦਿਲੋਂ ਇਹ ਫਿਲਮ ਬਣਾਈ ਹੈ, ਆਪਣਾ ਬੈਸਟ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਕਿ ਅਸੀਂ ਤੁਹਾਡੀਆਂ ਉਮੀਦਾਂ ਤੇ ਖਰੇ ਉਤਰਾਂਗੇ।
ਸੋ ਮਾਹੀ ਅੰਦਾਜ਼ ਦੇ ਨਾਲ ਬਹੁਤ ਬਿਊਟੀਫੁਲੀ ਤੁਸੀਂ ਜਿਹੜਾ ਇੱਕ ਪਾਰਟਿਕੂਲਰ ਕਮਿਊਨਿਟੀ ਕੁੜੀਆਂ ਦੀ ਨੂੰ ਰਿਪਰੈਜ਼ੈਂਟ ਕੀਤਾ ਹੈ। ਮਾਹੀ, ਤੁਹਾਡਾ ਹਾਰਡ ਵਰਕ ਔਰ ਰਿਸਰਚ ਵਾਕਈ ਬਹੁਤ ਸਟਰੋਂਗ ਐਂਡ ਸੋਲਿਡ ਸੀ, ਬਟ ਮੈਂ ਤੁਹਾਡੇ ਕੋਲੋਂ ਜਾਨਣਾ ਚਾਹਾਂਗੀ, ਬਿਗ ਸਕਰੀਨ ਤੇ ਦੇਖਣ ਤੋਂ ਬਾਅਦ ਮਾਹੀ is ਕੀ ਹੁਣ ਸੋਚ ਰਹੇ ਨੇ?
ਬਸ ਹੁਣ ਕੋਈ ਮਤਲਬ ਕਿੰਨੀ ਵਾਰ ਬੋਲਾਂ ਯਾਰ, ਮੈਂ ਬਿਆਨ ਹੀ ਨਹੀਂ ਕਰ ਪਾ ਰਹੀ। ਮੈਂ ਬਹੁਤ ਜ਼ਿਆਦਾ ਨਰਵਸ ਵੀ ਸੀਗੀ ਇੱਥੇ ਆਉਣ ਤੋਂ ਪਹਿਲਾਂ, ਤੇ ਜਦੋਂ ਤੱਕ ਮੂਵੀ ਨਹੀਂ ਲੱਗੀ ਮੇਰੇ ਪਸੀਨੇ ਆ ਰਹੇ ਸੀ ਹੱਥਾਂ 'ਚ ਵੀ ਲਾ ਦਿਓ ਯਾਰ, ਲਾ ਦਿਓ, ਬਸ ਹੁਣ ਵੇਟ ਨਹੀਂ ਹੋ ਰਹੀ। ਇੰਨੀ ਦੇਰ ਵੇਟ ਕਰਕੇ ਜਦੋਂ ਜਮੀ ਕੋਲ ਆ ਗਏ ਨਾ, ਵੇਟ ਹੀ ਨਹੀਂ ਸੀ ਹੋ ਰਹੀ। ਹੁਣ ਵੀ ਮੈਨੂੰ ਇਹ ਵੇਟ ਨਹੀਂ ਹੋ ਰਹੀ, ਮੈਨੂੰ ਇੱਦਾਂ ਨਹੀਂ ਲੱਗ ਰਿਹਾ ਮੈਂ ਫਿਲਮ ਦੇਖ ਲਈ। 9 ਨੂੰ ਲੱਗੇਗੀ ਤਾਂ ਹੀ ਮੈਨੂੰ ਚੈਨ ਆਉਣਾ ਵੀ ਯਾਰ ਦੇਖ ਲਈ ਲੋਕਾਂ ਨੇ। ਅਸਲ ਤਾਂ ਉਹਨਾਂ ਲਈ ਬਣਾਈ ਹੈ ਨਾ, ਉਹਨਾਂ ਲਈ ਅਸੀਂ ਕੰਮ ਕਰ ਰਹੇ ਹਾਂ, ਤਾਂ ਜਦੋਂ ਉਹ ਦੇਖ ਲੈਣਗੇ ਮੈਂ ਉਦੋਂ ਖੁਸ਼ ਹੋਵਾਂਗੀ।
ਓਕੇ, ਹਾਂ, ਅਸੀਂ ਵੀ ਸਾਰੇ ਬਹੁਤ ਖੁਸ਼ ਹਾਂ।
ਹੁਣ ਆਪ ਤਾਂ ਬਹੁਤ ਖੁਸ਼ ਹਾਂ।
ਲੰਬਾ ਇੰਤਜ਼ਾਰ ਗੁਰਨਾਮ, ਬਾਹਰੋਂ ਗੇੜਾ ਵੀ ਕੱਢ ਆਏ ਹੋ ਤੇ ਹੁਣ ਫਿਲਮ ਫਾਈਨਲੀ ਅਸੀਂ ਸਾਰਿਆਂ ਨੇ ਇਕੱਠੇ ਬਹਿ ਕੇ ਵੇਖ ਵੀ ਲਈ ਹੈ। ਹੁਣ ਮੈਂ ਪੁੱਛਣਾ ਚਾਹੁੰਦੀ ਹਾਂ ਪ੍ਰੋਡਿਊਸਰ ਸਾਹਿਬ ਨੂੰ, ਐਕਟਰ ਸਾਹਿਬ ਨੂੰ ਕਿ ਹੁਣ ਫਾਈਨਲੀ ਰਿਲੀਫ ਹੋ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਤੇ ਮੈਂ ਅੱਗੇ ਸਾਰਿਆਂ ਨੇ ਸਾਨੂੰ ਸਾਰਿਆਂ ਨੂੰ ਇਹ ਖੁਸ਼ੀ ਕਿ ਫਾਈਨਲੀ ਫਿਲਮ ਲੱਗ ਰਹੀ ਹੈ, ਕਿਉਂਕਿ ਬਹੁਤ ਵੇਟ ਕੀਤੀ ਹੈ ਔਰ ਸ਼ਾਇਦ ਉਹ ਖੁਸ਼ੀ ਅੱਧੀ ਮਿਲੀ ਸੀ, ਅੱਧੀ ਨਹੀਂ ਮਿਲੀ ਸੀ, ਤੇ ਵੀ are very excited. ਅਸੀਂ ਚਾਹੁੰਦੇ ਹਾਂ ਕਿ ਸਾਰੇ ਜਣੇ ਵੱਧ ਤੋਂ ਵੱਧ ਇਸ ਫਿਲਮ ਨੂੰ ਦੇਖਣ ਤੇ ਮੈਨੂੰ ਲੱਗਦਾ ਕਿ ਅੱਜ ਸਾਰਿਆਂ ਦਾ ਰਿਐਕਸ਼ਨ ਮੈਂ ਦੁਬਾਰਾ ਦੇਖਿਆ, ਤੁਸੀਂ ਬਹੁਤ ਇੰਜੋਏ ਕਰੋਗੇ ਫਿਲਮ।
ਸੱਚ ਮੈਂ ਇੱਕ ਗੱਲ, ਮੈਨੂੰ ਫਿਲਮ ਸੱਚੀ ਬਹੁਤ ਅੱਛੀ ਲੱਗੀ, ਬਟ ਟੂ ਬੀ ਓਨੈਸਟ ਮੈਨੂੰ ਸੈਕਿੰਡ ਹਾਫ ਬਹੁਤ ਜ਼ਿਆਦਾ ਅੱਛਾ ਲੱਗਿਆ, ਕਿਉਂਕਿ ਮੇਨ ਫੁੱਲ ਤਾਂ ਬਾਅਦ ਚ ਦੇਖਣ ਨੂੰ ਮਿਲਿਆ ਨਾ ਸਾਨੂੰ।
ਤੁਹਾਨੂੰ ਕਿੱਦਾਂ ਲੱਗੀ?
ਸੋ ਪਹਿਲੇ ਜਿਹੜਾ ਗੁਲਾਬ ਵੇਖ ਰਹੇ ਸੀ ਉਹਦੇ ਨਾਲ ਤਾਂ ਪਿਆਰ ਹੈ ਹੀ ਬਹੁਤ ਜ਼ਿਆਦਾ, but overall film is too good. ਮੈਂ ਪਬਲਿਕ ਰਿਵਿਊ 'ਚ ਵੀ ਗੱਲ ਕੀਤੀ ਹੈ ਕਿ ਇਮੋਸ਼ਨਸ ਦੇ ਨਾਲ ਨਾਲ ਜੋ ਫਨ ਫੈਕਟਰ ਐਂਡ ਜੋ ਬਿਊਟੀਫੁਲੀ ਮੈਸੇਜ ਰਿਪਰੈਜ਼ੈਂਟ ਕੀਤਾ ਗਿਆ and the sacrifice, so that was really ਅਲਟੀਮੇਟ, ਜ਼ਰੂਰ ਦੇਖਣੀ ਬਣਦੀ ਹੈ। ਤੁਹਾਡੇ ਨਾਲ ਗੱਲ ਕਰਨਾ ਚਾਹਾਂਗੇ, ਹੈ ਨਾ, ਤੁਸੀਂ ਪੰਜਾਬੀ ਸਿਨੇਮਾ ਦੇ ਵਿੱਚ ਜੋ ਅੱਜ ਛਾਏ ਹੋ, ਸੋ ਆਪਣੀ ਖੁਸ਼ਬੂ ਦੇਖਣ ਤੋਂ ਬਾਅਦ ਖੁਦ ਨੂੰ, ਆਈ ਮੀਨ, ਅੱਛਾ ਲੱਗ ਰਿਹਾ ਹੋਏਗਾ, ਮੇਰਾ ਸਵਾਲ ਨਹੀਂ ਹੈ, ਬਟ ਉਹ ਇੰਤਜ਼ਾਰ ਜਿਹੜਾ ਸੁਪਨੇ ਲੈਣ ਤੋਂ ਬਾਅਦ ਵੱਡੇ ਪਰਦੇ ਤੱਕ ਆਂਦਾ ਹੁੰਦਾ, ਪ੍ਰਾਂਜਲ, ਉਹਦੇ ਬਾਰੇ ਅੱਜ ਕੀ ਵਰਡਸ ਨੇ?
अब बहुत ज़्यादा अच्छा लग रहा है। कभी सोचते होते थे ना जब फिल्म देखने जाते थे कि यार एक दिन हम भी यहाँ पे दिखेंगे ना, क्योंकि इतना सेक्रीफाइस करता है हर आर्टिस्ट इस पर्दे पे आने के लिए, इतनी बड़ी स्क्रीन पे देखने, खुद को देख के मुझे भी आज ऐसा होता है यार बड़ा अच्छा लग रहा है, बड़ी खुशी थी, बहुत ज़्यादा खुशी, मैं बता भी नहीं सकती, पर बहुत अच्छा लगा ना आप लोगों का रिस्पांस देख के, जिस हिसाब से तालियां बज रही थी, जिस हिसाब से सीटियाँ बज रही थी ना, उसको देख के और थोड़ा सा जो नर्वस थी वो बिल्कुल नहीं है। अब मैं कल वाले प्रमोशन पे और ऐसे कहना कि जाना है तो जाना है, आप लोगों ने इतनी अच्छी फिल्म लगेगी आपको।
ਰਾਈਟ। ਯਾਰ, ਮੈਂ ਇੱਕ ਗੱਲ ਕਹਿਣੀ ਭੁੱਲ ਗਈ, ਮੈਂ ਭੁੱਲ ਨਹੀਂ ਸਕਦੀ ਕਿਉਂਕਿ ਮੈਂ ਖੁਦ ਕੁੜੀ ਹਾਂ ਔਰ ਮੈਨੂੰ ਪਤਾ ਹੈ ਕਿ ਇਹ ਕਹਿਣਾ ਚਾਹੀਦਾ ਹੈ।
हाँ जी।
ਤੁਸੀਂ ਕਿਹਾ ਕਿ ਖੁਸ਼ੀ, ਮੈਂ ਗੁਰਨਾਮ ਨੂੰ ਪਹਿਲੀ ਵਾਰ ਇੰਨੀ ਖੁਸ਼ੀ ਦੇਖਿਆ, ਪ੍ਰੋਪਰ ਡਿਜ਼ਾਈਨਰ ਪਾ ਕੇ ਆਏ ਨੇ, ਰੀਅਲੀ। ਨਹੀਂ ਤਾਂ ਗੁਰਨਾਮ ਨੂੰ ਹਮੇਸ਼ਾ ਕਹਿੰਦੇ ਹਾਂ, ਗੁਰਨਾਮ ਕਹਿੰਦੇ ਕੀ ਫਰਕ ਪੈਂਦਾ, ਕਮਾਈ ਨਹੀਂ, ਕੀ ਫਰਕ ਪੈਂਦਾ ਹੈ ਨਾ। ਐਂਡ ਤੁਸੀਂ ਦੋਨੋਂ ਵੀ, ਤੁਸੀਂ ਤਿੰਨੋਂ ਹੀ ਬਹੁਤ ਸੋਹਣੇ ਲੱਗ ਰਹੇ ਹੋ ਤੁਹਾਡੀ ਫਿਲਮ ਦੇ ਵਾਂਗੂ। ਇੱਕ ਇੱਕ ਸਵਾਲ ਹੋਰ, ਤੁਹਾਡਾ ਜੋ ਕਰੈਕਟਰ ਹੈ ਕੱਬੀ ਵਹੁਟੀ ਤਾਂ ਅਸੀਂ ਦੇਖ ਲਈ, ਬਟ ਉਹਦੇ ਪਿੱਛੇ ਇੱਕ ਬਹੁਤ ਖੂਬਸੂਰਤ ਸੋਲ ਹੈ, ਹੈ ਨਾ? ਉਹ ਸੋਲ ਹੈ ਜਿਹਨੂੰ ਜੋ ਪਿਆਰ ਤਾਂ ਚਾਹੁੰਦੀ ਹੈ, ਬਟ ਉਹ ਐਕਸੈਪਟ ਕਰ ਚੁੱਕੀ ਹੈ ਕਿ ਮੇਰੀ ਸੁਸਾਇਟੀ ਦੇ ਪ੍ਰਤੀ ਇਹੀ ਨਜ਼ਰੀਆ ਹੈ, ਬਟ ਇਨ the and ਇੱਕ ਪਿਆਰ ਹਰ ਇੱਕ ਇਨਸਾਨ ਦੇ ਵਿੱਚ ਹੁੰਦਾ, ਉਹ ਤੁਸੀਂ ਬਹੁਤ ਸੋਹਣਾ ਦੱਸਿਆ। ਔਰ ਮਾਹੀ, ਤੁਹਾਡਾ ਸ਼ਾਇਰਾਨਾ ਅੰਦਾਜ਼, ਲੇਕਿਨ ਉਸ ਦੇ ਨਾਲ ਜੋ ਆਰਕੈਸਟਰਾ ਡਾਂਸ ਵਾਲੇ ਜੋ ਤੁਹਾਡੇ ਜੈਸਚਰਸ ਨੇ, I just love that. ਮਤਲਬ ਉਹ ਇੰਨੀ ਬਾਰੀਕੀਆਂ ਦੇ ਲਈ ਹੋਮਵਰਕ ਔਰ ਰਿਸਰਚ ਰਹੀ ਹੈ?
ਕੋਈ ਰਿਸਰਚ ਨਹੀਂ, ਇਹ ਸਾਰਾ ਕ੍ਰੈਡਿਟ ਟੀਮ ਨੂੰ ਜਾਂਦਾ, ਮਨਵੀਰ ਸਰ ਨੂੰ ਜਾਂਦਾ, ਜਿਨ੍ਹਾਂ ਨੇ ਕੰਮ ਕਰਾਇਆ ਸਾਡੇ ਤੋਂ। ਉਹ ਇੰਨੇ ਚੰਗੇ ਸੀਗੇ, ਉਹ ਪਹਿਲਾਂ ਆਉਂਦੇ ਮੈਨੂੰ ਕਹਿੰਦੇ ਸੀ ਤੂੰ ਆਪਦਾ ਕਰ ਲੈ, ਕਹਿੰਦੇ ਵੀ ਤੁਸੀਂ ਆਪਦਾ ਕਰ ਲਓ ਪਹਿਲਾਂ, ਵੀ ਮੈਂ ਉਹ ਦੇਖਾਂਗਾ, ਫਿਰ ਅਸੀਂ ਉਹਦੇ 'ਚ ਕੁਛ ਕੁਛ ਜੋ ਵੀ ਚੇਂਜਸ ਕਰਨੇ ਹੋਣਗੇ। ਉਹਨਾਂ ਨੇ ਬਹੁਤ ਸਾਥ ਦਿੱਤਾ ਅਤੇ ਮੈਨੂੰ ਇੱਦਾਂ ਲੱਗਦਾ ਤੁਹਾਡੀ ਫਿਲਮ ਦਾ ਡਾਇਰੈਕਟਰ, ਕੀ ਕਹਿੰਦੇ ਹੁੰਦੇ, ਕੈਪਟਨ ਆਫ ਸ਼ਿਪ ਹੁੰਦਾ ਹੈ ਨਾ, ਅਤੇ ਮੈਨੂੰ ਇੱਦਾਂ ਲੱਗਦਾ ਉਹਨਾਂ ਦਾ ਸਾਡੇ ਸਾਰਿਆਂ 'ਤੇ ਬਹੁਤ ਹੱਥ ਹੈ ਵੀ ਅਸੀਂ ਇੰਨਾ ਵਧੀਆ ਕੰਮ ਕੀਤਾ ਤਾਂ ਉਹਨਾਂ ਦੇ ਸਿਰ 'ਤੇ।
ਯੈਸ। ਓਕੇ, ਸੋ ਪ੍ਰਾਂਜਲ, ਇੱਕ ਸੈਕਰੀਫਾਈਸ ਤੁਸੀਂ ਐਂਡ ਦੇ ਵਿੱਚ ਕਰਦੇ ਹੋ ਜੋ ਕਿ ਅੱਜਕੱਲ ਪਿਆਰ ਦੇ ਵਿੱਚ ਬਿਲਕੁਲ ਨਹੀਂ ਦੇਖਿਆ ਜਾਂਦਾ। ਅਸੀਂ ਸਾਰੇ ਕਹਿੰਦੇ ਹਾਂ ਪਿਆਰ ਦੀ ਡੈਫੀਨੇਸ਼ਨ ਚੇਂਜ ਹੋ ਗਈ ਐਂਡ ਬਲਾ ਬਲਾ ਬਲਾ, ਬਹੁਤ ਸਾਰੀਆਂ ਹੈ ਨਾ ਪਰਸੈਪਸ਼ਨਸ ਨੇ, ਬਟ ਤੁਸੀਂ ਉਸ ਪਰਸੈਪਸ਼ਨ ਨੂੰ ਟੋਟਲੀ ਚੇਂਜ ਕੀਤਾ ਹੈ ਇਸ ਫਿਲਮ ਦੇ ਜ਼ਰੀਏ ਕਿ ਨਹੀਂ, ਜੇ ਤੁਸੀਂ ਪਿਆਰ ਕਰਦੇ ਹੋ ਤਾਂ ਤੁਸੀਂ ਕਰ ਸਕਦੇ ਹੋ। So it's up to you now.
प्यार में है ही सेक्रीफाइस, कभी फैमिली की तरफ से होता है, कभी खुद के लिए होता है, पर कभी कभार कहते हैं ना आप प्यार में भी होते हो तो आप हमेशा देखते हो कि भाई अगले के लिए मैं वो करूँ जो वो खुश हो जिस चीज़ से, है ना, कि मैं अगर प्यार करता है, एक रिश्ता है उसमें हमेशा हम एक दूसरे की खुशी के लिए करते हैं, तो वो उसकी खुशी थी तो सेक्रीफाइस तो बनता ही था।
ਕੀ ਬਾਤ ਹੈ।